ਨਵਾਂ ਹੀ ਇਹ 1.5 ਮਹੀਨਾ ਹੋ ਗਿਆ ਨੂੰ ਨਵਾਂ ਕਢਾਇਆ ਇਹ ਵੀ ਉਹਨੂੰ ਵਿਚਾਨੇ ਕਿਸ਼ਤਾਂ ਦੇ ਲੈਦਾ ਮਿਹਨਤੀ ਬੰਦਾ ਜਮੀਨ ਵੀ ਥੋੜੀ ਹੈ ਤੇ ਬੱਚੇ ਛੋਟੇ ਛੋਟੇ ਨੇ ਦੋ ਬੱਚੇ ਨੇ ਬੇਟਾ ਬੇਟੀ ਤੇ ਪਿਓ ਉਹਨਾਂ ਦਾ ਪਹਿਲਾਂ ਇੱਕ ਜੀ ਮਤਲਬ ਡੈਥ ਹੋ ਚੁਕੀ ਹੈ ਫਰਦਦੀ ਫਰਦਦੀ ਪਾਤਾ ਸਾਹਿਬ ਦੀ ਡੈਥ ਹੋ ਚੁਕੀ ਹੈ ਤੇ ਇਹ ਇਹ ਪਾਜੀ ਅਸੀਂ ਇਹਨੂੰ ਤੁਹਾਨੂੰ ਕਿਸਾ ਫੋਨ ਗਿਆ ਸਾਢੇ 4 ਮਤਲਬ 4:20 ਤੇ ਆਪਾਂ ਇੱਥੇ ਆਏ ਆ ਜੀ ਤੇ ਆ ਕੇ ਆਣ ਕੇ ਦੇਖਿਆ ਥੱਲੇ ਮੂੰਹ ਪਾਰ ਪਿਆਦਾ ਸੀ ਤੇ ਜਿੱਦਾਂ ਹੀ ਦੇਖਿਆ ਤੇ ਅਸੀਂ ਉਹ ਪਤਾ ਲੱਗਾ ਸਾਨੂੰ ਕਿ ਇਹ ਨਿਸ਼ਾਰੇ ਪਿੰਡ ਦਾ ਮੁੰਡਾ ਕੇੰਦਰ ਆ ਤਾਂ ਫਿਰ ਉਹਨਾਂ ਦੇ ਘਰ ਜਾ ਕੇ ਤਲਾਹ ਦੇ ਕੇ ਤੇ ਉਹਨਾਂ ਨੂੰ ਫਿਰ ਐਂਬੂਲੈਂਸ ਤੇ ਭੇਜਿਆ ਗੁਰਾਕ 108 108 ਤੇ ਵੀ ਫੋਨ ਕੀਤਾ ਤੇ 112 ਤੇ ਫੋਨ ਕਰਕੇ ਤੇ ਉਹਨਾਂ ਨੂੰ ਫੋਨ ਕਰਕੇ ਤੇ ਉਹਨਾਂ ਨੇ ਅੱਗੇ ਭੇਜਿਆ ਇਹ ਵੀ ਕੋਈ ਕਹਿ ਨਹੀਂ ਸਕਦੇ ਇਥੋਂ ਟਰਨ ਕਰਨ ਲੱਗੇ ਉਹ ਕੋਈ ਕਟਿਆ ਨਹੀਂ ਗਿਆ ਤੇ ਉਹ ਟਰੈਕਟਰ ਮਨਾਲੇ ਦੇ ਨਾਲ ਵੱਜ ਕੇ ਅਗਲਾ ਟਾਇਰ ਪਾਟੇ ਦਾ ਸੱਜੀ ਸਾਈਡ ਦਾ ਤੇ ਜਿੱਦਾਂ ਹੀ ਉਹ ਟਰੈਕਟਰ ਬੁੜਕ ਕੇ ਪਿਆ ਤੇ ਉਹ ਥੱਲੇ ਡਿੱਗ ਗਿਆ ਟਰੈਕਟਰ ਦਾ ਅਗਲਾ ਟਾਇਰ ਲੰਘਿਆ ਤੇ ਪਿਛਲਾ ਕਾਲੀਏ ਆਟ ਲੱਗੀ ਦੀ ਉਹਨੂੰ ਪੂਰੇ ਦਾ ਟਰੈਕਟਰ ਬੰਦ ਹੋ ਗਿਆ ਟਰੈਕਟਰ ਨਵਾਂ ਹੀ ਹੈ 1.5 ਮਹੀਨਾ ਹੋ ਗਿਆ ਉਹਨੂੰ ਨਵਾਂ ਖੜਾਇਆ ਤੇ ਵੀ ਉਹਨਾਂ ਵਿਚਾਰੇ ਕਿਸਤਾਂ ਦੇ ਲੈ ਦਾ ਮਿਹਨਤੀ ਬੰਦਾ ਜ਼ਮੀਨ ਵੀ ਥੋੜੀ ਐ ਤੇ ਬੱਚੇ ਛੋਟੇ ਛੋਟੇ ਨੇ ਦੋ ਬੱਚੇ ਨੇ ਬੇਟਾ ਬੇਟੀ ਤੇ ਪਿਓ ਉਹਨਾਂ ਦਾ ਪਹਿਲਾਂ ਐਕਚੁਅਲੀ ਮਤਲਬ ਡੈਥ ਹੋ ਚੁਕੀ ਐ ਪਾਦਰ ਦੀ ਪਾਦਰ ਸਾਹਿਬ ਦੀ ਡੈਥ ਹੋ ਚੁਕੀ ਐ ਤੇ ਇਹ ਮਤਲਬ ਮਿਹਨਤ ਕਰਦਾ ਆਪਣਾ ਘਰ ਮਤਲਬ ਤੋਰਿਆ ਦਾ ਹੀ ਤੇ ਵਟਾਲਾ ਮਿਲ ਤੋਂ ਗੰਨਾਂ ਲਾ ਗਿਆ ਰਿਹਾ ਵੀ ਕਿਸ ਦਾ ਕਿਰਾਏ ਤੇ ਅਸੀਂ ਇਹ ਮੰਗ ਕਰਦੇ ਆਂ ਵੀ ਚਲੋ ਇਹਦੇ ਜੋ ਵੀ ਬੱਚਿਆਂ ਨੂੰ ਸਹੂਲਤ ਮਿਲੀ ਦਿੱਤੀ ਜਾਵੇ ਜੋ ਵੀ ਕਾਰਵਾਈ ਬੰਦੀ ਐ ਮਿਲ ਵੱਲੋਂ ਮੈਨੇਜਮੈਂਟ ਵੱਲੋਂ ਵੀ ਕੋਈ ਦੀ ਘਰ ਦੀ ਸਹਾਇਤਾ ਕੀਤੀ ਜਾਏ ਬੱਚਿਆਂ ਦੀ ਕੋਈ ਦੇਖਭਾਲ ਕੀਤੀ ਜਾਏ ਬਾਕੀ ਪਿੰਡ ਕਿਹੜਾ ਸੀ ਕਹ ਦੱਸੋ ਪਿੰਡ ਨਿਸ਼ਰਾ ਜੀ ਹਾਂਜੀ ਕਲੰਦਰ ਸਿੰਘ ਸਾਡਾ ਸੋਹਣ ਸਿੰਘ ਹੀ ਤੇ ਬਟਾਲਾ ਮਿਲ ਚ ਆ ਰਿਹਾ ਵਿਚਾਰਾ ਮਿਹਨਤ ਕਰਦਾ ਸੀ ਆਪਣੇ ਜੀ ਪਾਲਦਾ ਸੀ ਪਤਾ ਨਹੀਂ ਕਿਚਾਨਕ ਕੀ ਬਣਿਆ ਰਹਾ ਤਾਂ ਇਹਦਾ ਕੀ ਨਹੀਂ ਤੇ ਸਵੇਰੇ ਸਾਨੂੰ ਪਤਾ ਲੱਗਾ ਤੇ ਅਸੀਂ ਉਦਾਂ ਹੀ ਢੋੜੇ ਆਏ ਆ ਘਰੋਂ ਜਿੰਦ ਤੇ ਮੰਗ ਕਰਨੇ ਆ ਜੀ ਕਿ ਚਲੋ ਕੁਛ ਨਾ ਕੁਛ ਉਹਦੇ ਬੱਚਿਆਂ ਦਾ ਦੇਖਭਾਲ ਹੋਣੀ ਚਾਹੀਦੀ ਕੁਛ ਨਾ ਕੁਛ ਹੋਣਾ ਨੂੰ ਜੋ ਵੀ ਆ ਜੋ ਸਰਕਾਰਾਂ ਮੈਤ ਕਰ ਸਕਦੀਆਂ ਨੇ ਕੰਮ ਹੋਣੀ ਚਾਹੀਦੀ ਮੈਤ ਦੀ ਮਿਲ ਚੋਂ ਆਇਆ ਕਰਦਾ ਜੋ ਮਿਲ ਵਾਲਿਆਂ ਦਾ ਸਭੀ ਸਬੰਧ ਨਿਕਲਦਾ ਉਹ ਕੱਟਣਾ ਚਾਹੀਦਾ ਉਹ ਇਹਦੇ ਵਾਸਤੇ ਵਿਚਾਰੇ ਵਾਸਤੇ ਥੋੜਾ ਬਹੁਤ ਜੋੜ ਜੜ ਕੇ ਜੱਤਾ ਕਰਕੇ ਉਹਦੇ ਭੋਗ ਭਾਗ ਤੇ ਘਰਾਂ ਦੇ ਦੇਣਾ ਚਾਹੀਦਾ ਉਹਨੂੰ ਠੀਕ ਹੈ ਨਾ ਉਹਦੇ ਮਸੂਸਤੇ ਵੀ ਆਉਣਾ ਚਾਹੀਦਾ ਆਣ ਕਿ ਉਹਨਾਂ ਨੂੰ ਕੋਈ ਜੰਮ ਦਲਾਸਾ ਦੇਣਾ ਚਾਹੀਦਾ ਉਹ ਅਸੀਂ ਕੀ ਮੰਗ ਕਰਨੀ ਗਰੀਬ ਆਦਮੀ ਹੈ ਵਿਚਾਰਾ ਮਿਹਨਤ ਕਰਦਾ ਹੈ ਮਿਹਨਤ ਕਰਦੇ ਕਰਦੇ ਨੇ ਅਜਗਾੜ ਬਣਾਇਆ ਕਹ ਰਹੇ ਨੇ ਟਰੈਕਟਰ ਨਵਾਂ ਹੀ ਲਿਆ 1.5 ਮਹੀਨਾ ਹੋਇਆ ਟਰੈਕਟਰ ਲੈ ਤੇ ਹਣ ਚੇਤੀ ਵਿਚਾਰਾ ਨੀਂਦਾ ਚੌਕ ਲੱਗਾ ਕਿ ਮੇਰੇ ਸਾਹਮਣੇ ਨੀਂਦਾ ਚੌਕ ਲੱਗਾ ਚੌਕੇ ਦੇ ਨਾਲ ਹੀ ਵਿੱਚ ਹੋ ਗਿਆ